ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਨਾ ਹਰ ਇੱਕ ਇਨਸਾਨ ਜਿੰਨੇ ਵੀ ਅੱਜ ਦੀ ਵੀਡੀਓ ਦੇਖਣ ਦੇ, ਤੁਹਾਡਾ ਪਤਾ ਲੱਗ ਜਾਊਗਾ ਕਿ ਵਾਕਿਆ ਤੁਸੀਂ ਇਨਸਾਨ ਕਹਾਉਣ ਦੇ ਅਸੀਂ ਲਾਇਕ ਹੈਗੇ ਆ ਜਾਂ ਸਾਨੂੰ ਪਰਮਾਤਮਾ ਨੇ ਇਨਸਾਨ ਬਣਾ ਕੇ ਬਹੁਤ ਵੱਡੀ ਗਲਤੀ ਕਰਤੀ। ਮੈਂ ਇਹ ਨਹੀਂ ਕਹਿੰਦਾ ਜਾਂ ਤਾਂ ਤੁਸੀਂ ਇਸ ਮਰੀਜ਼ ਲਈ ਸੇਵਾ ਲਈ ਪੈਸੇ ਲਈ ਸੇਵਾ ਦੇ ਕੇ ਆਓ। ਜੇ ਤੁਸੀਂ ਇਸ ਮਰੀਜ਼ ਲਈ ਨਾਲ ਪੈਸੇ ਕਰਕੇ ਨਹੀਂ ਖੜ ਸਕਦੇ, ਤਾਂ ਜੇ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ ਵੀ, ਇੱਕ ਸ਼ੇਅਰ ਕਰਨ ਲੱਗੇ ਵੀ ਤੁਹਾਡੇ ਹੱਥ ਕੰਬਣਗੇ, ਤਾਂ ਬਾਈ ਜੀ ਆਪਣੇ ਆਪ ਨੂੰ ਇਨਸਾਨ ਨਾ ਕਹਾਇਓ ਕਿ ਇੱਕ ਤੁਸੀਂ ਸ਼ੇਅਰ ਕਰਨ ਲੱਗੇ ਵੀ ਸੋਚੋਗੇ ਕਿ ਇਸ ਭੈਣ ਦਾ ਭਲਾ ਨਾ ਹੋ ਜਾਏ ਸਾਡੇ ਸ਼ੇਅਰ ਕਰਨ ਨਾਲ। ਜੇ ਪ੍ਰਮਾਤਮਾ ਨੇ ਸਾਨੂੰ ਇਨਸਾਨ ਬਣਾਇਆ ਤੇ ਇਸ ਭੈਣ ਦੇ ਨਾਲ ਜ਼ਰੂਰ ਖੜ ਜਿਓ। ਇੱਕ ਸ਼ੇਅਰ ਕਰਕੇ ਉਹਨਾਂ ਭੈਣ ਭਰਾਵਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜਿਹੜੇ ਇਲਾਜ ਭੈਣ ਦੀ ਇਲਾਜ ਕਰਾਉਣ 'ਚ ਮਦਦ ਕਰ ਸਕਦੇ ਆ। ਸਰਹਾਲੀ ਤੋਂ ਭੈਣ ਆਈ ਆ ਸਪੈਸ਼ਲ, ਤੁਸੀਂ ਦੇਖੋ 50-55 ਕਿਲੋਮੀਟਰ ਚੱਲ ਕੇ ਆਈ ਆ ਔਰ ਰਾਤ ਨੂੰ 10, 10:30 ਵਜੇ, 11 ਵਜੇ ਜਾਣੇ ਇਹਨੂੰ ਘਰ ਵਾਪਸ ਜਾਂਦੀ ਨੂੰ। ਪਿੱਤੇ ਦੀ ਪਥਰੀ ਆ, ਰੋਜ਼ ਦਰਦ ਨਾਲ ਤੜਫਦੀ ਆ। 15-20 ਹਜ਼ਾਰ ਰੁਪਏ ਦਾ ਇਲਾਜ ਆ। ਜੇ ਉਹ 20,000 ਰੁਪਈਆ ਸਾਡੇ ਵਰਗਾ ਇੱਕ ਬਰਥਡੇ ਪਾਰਟੀ ਤੇ ਜਾਂ ਮਹਿਫਲ ਦੇ ਵਿੱਚ 10 ਮਿੰਟ ਦੇ ਵਿੱਚ ਉਡਾ ਦਿੰਦਾ। ਇਹ ਭੈਣ ਦੱਸੂਗੀ ਕਿ ਕਿਹੜੇ ਕਿਹੜੇ ਹਾਲਾਤਾਂ 'ਚੋਂ ਇਹ ਲੰਘ ਰਹੀ ਆ। ਔਰ ਰਾਤ ਨੂੰ ਤੁਸੀਂ ਸੋਚੋ 11 ਵਜੇ ਇਹਨੇ ਹੁਣ ਘਰ ਵਾਪਸ ਜਾਣਾ, ਕੱਲੀ ਆਈ ਆ ਵਿਚਾਰੀ, ਕਿ ਜਿਹੜੇ ਔਖੇ ਹਾਲਾਤ ਹੁੰਦੇ ਆ, ਜਿਹੜਾ ਮਾੜਾ ਟਾਈਮ ਹੁੰਦਾ, ਇਹ ਬੰਦੇ ਤੋਂ ਕੀ ਕੀ ਕਰਾ ਦਿੰਦਾ। ਬਾਕੀ ਇਹ ਭੈਣ ਜ਼ਿਆਦਾ ਹਾਲਾਤ ਦੱਸ ਸਕਦੀ ਹੈ। ਕੀ ਪ੍ਰੋਬਲਮ ਆ ਭੈਣੇ ਤੁਹਾਨੂੰ?
ਬਹੁਤ ਦਰਦ ਹੁੰਦੀ ਸਰ।
ਅੱਛਾ ਜੀ।
ਹਾਂਜੀ, ਪੱਥਰੀ ਦੀ, ਜਿੱਦਾਂ ਤਾਂ ਰਾਤ ਨੂੰ 12।
ਕਿੰਨੇ ਟਾਈਮ ਤੋਂ ਆ ਭੈਣੇ ਤੁਹਾਨੂੰ ਪੱਥਰੀ?
4-5 ਸਾਲ ਹੋ ਗਏ ਆ।
ਤੇ ਇਲਾਜ ਕਿਉਂ ਨਹੀਂ ਕਰਵਾਇਆ 5 ਸਾਲ ਤੋਂ?
ਵੀ ਘਰ ਦੇ ਹਾਲਾਤ ਹੀ, ਘਰ ਵਾਲੇ ਦਾ ਏਦਾਂ ਹੱਥ ਆਇਆ ਵਾ, ਬੱਚੇ ਛੋਟੇ ਛੋਟੇ, ਉਹਨਾਂ ਨੂੰ ਪਾਲਣਾ।
ਘਰ ਵਾਲਾ ਵੀ ਬਿਮਾਰ ਆ, ਹਨਾ?
ਹਾਂਜੀ, ਉਹ ਵੀ ਨਹੀਂ ਠੀਕ।
ਘਰ ਵਾਲਾ ਵੀ ਘਰੇ ਕਹਿ ਲੋ ਕਿ ਇੱਕ ਉਹਦਾ ਵੀ ਆਪਣਾ ਹੱਥ ਵੱਢਿਆ ਗਿਆ।
ਹਾਂਜੀ।
ਹੋਰ ਕੀ ਕੀ ਦਿੱਕਤ ਆ ਘਰ ਵਾਲੇ ਨੂੰ?
ਲੱਤ ਤੇ ਸੱਟ ਲੱਗੀ ਹੈ।
ਲੱਤ ਤੇ ਸੱਟ ਲੱਗੀ ਆ।
ਡਿੱਗ ਗਏ ਸੀ।
ਤੇ ਹੁਣ ਉਹ ਕੰਮ ਨਹੀਂ ਕੋਈ ਕਰ ਸਕਦਾ।
ਘਰੇ ਹੀ ਰਹਿੰਦੇ।
ਹੱਥ ਵੱਢਿਆ ਵਾ, ਲੱਤ ਵੀ ਟੁੱਟੀ, ਲੱਤ ਤੇ ਸੱਟ ਵੱਜੀ ਆ ਔਰ ਭੈਣ ਇਕੱਲੀ ਕਮਾਉਂਦੀ ਆ। ਅੱਜ ਦੇ ਟਾਈਮ 'ਚ ਸਾਡਾ 50-50 ਹਜ਼ਾਰ ਰੁਪਈਆ ਵੀ ਬੰਦਾ ਕਮਾ ਕੇ ਨਾ ਉਹਨੂੰ ਇਹ ਲੱਗਦਾ ਕਿ ਯਾਰ ਮੈਂ ਤਾਂ ਬਹੁਤ ਘੱਟ ਕਮਾ ਰਿਹਾ, 50,000 ਰੁਪਈਆ ਤਾਂ ਮੇਰੇ ਲਈ ਬਹੁਤ ਛੋਟੀ ਚੀਜ਼ ਆ, ਪ੍ਰਮਾਤਮਾ ਮੇਰੀ ਹੋਰ ਤਨਖਾਹ ਵਧਣੀ ਚਾਹੀਦੀ ਹੈ, ਸਾਨੂੰ ਸੰਤੁਸ਼ਟੀ ਹੈ ਨਹੀਂ ਗੀ। ਇਹ ਭੈਣ ਆ ਜਿਹੜੀ, ਤੁਸੀਂ ਦੇਖੋ ਮਹੀਨੇ ਦਾ ਕਿੰਨਾ ਪੈਸੇ ਭੈਣੇ ਕਮਾਉਂਦੇ ਆ?
3000 ਰੁਪਏ ਦਿੰਦੇ।
3000 ਰੁਪਈਆ। ਜਿਹੜੇ ਲੋਕੀ ਸਾਡੇ ਵਰਗੇ ਬਰਥਡੇ ਪਾਰਟੀਆਂ ਤੇ ਅਸੀਂ 5-5, 10-10 ਹਜ਼ਾਰ ਆਮ ਹੀ ਉਡਾ ਦਿੰਨੇ ਆ ਬਈ। ਇਹ ਭੈਣ ਤੁਸੀਂ ਦੇਖੋ, ਸਾਡੇ ਲਈ ਕੋਈ ਪੈਸਾ ਕੀਮਤ ਨਹੀਂ ਹੁੰਦੀ। ਅੱਜ ਕੱਲ ਦੀ ਯੂਥ ਲਈ ਪੈਸਾ ਉਡਾਉਣਾ 2 ਮਿੰਟ ਦਾ ਕੰਮ ਹੁੰਦਾ ਸੀ, 500, 1000 ਰੁਪਈਆ ਖਰਚਣ ਲੱਗੇ ਮਿੰਟ ਲਾਉਂਦੇ ਆ। ਪਰ ਇਹ ਭੈਣ ਪੂਰੇ ਇੱਕ ਮਹੀਨੇ ਦੇ ਵਿੱਚ ਰੋਜ਼ ਸਕੂਲ ਜਾਂਦੀ ਆ, ਸਕੂਲ 'ਚ ਕੰਮ ਕਰਦੀ ਆ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਭੈਣੇ?
6:30 ਤੋਂ 3 ਵੱਜ ਜਾਂਦੇ।
6:30 ਵਜੇ ਜਾਂਦੀ ਆ ਸਵੇਰੇ, 3 ਵਜੇ ਵਾਪਸ ਆਉਂਦੀ ਆ ਸਕੂਲ ਚੋਂ। ਔਰ ਕਿੰਨੇ ਪੈਸੇ ਮਿਲਦੇ ਆ? 3000 ਰੁਪਈਆ। ਇਹਨਾਂ ਇਨਸਾਨਾਂ ਤੋਂ ਪੁੱਛਿਆ ਕਰੋ ਕਿ ਪੈਸੇ ਦੀ ਕੀਮਤ ਕੀ ਹੁੰਦੀ ਆ। 3000 ਰੁਪਈਏ ਪਿੱਛੇ ਭੈਣ ਰੋਜ਼ ਸਵੇਰੇ ਜਾਂਦੀ ਆ ਔਰ ਸ਼ਾਮ ਨੂੰ ਆਉਂਦੀ ਆ।
2000 ਕੱਟ ਲੈਂਦੇ ਆ ਤੇ 1000 ਦੇ ਦਿੰਦੇ ਫੀਸ।
ਕਿਉਂ ਕੱਟਦੇ ਕਿਉਂ ਆ?
ਬੱਚੇ ਪੜ੍ਹਦੇ।
ਤੁਸੀਂ ਦੇਖੋ, ਬੱਚੇ ਇਹਦੇ ਉਸੇ ਸਕੂਲ 'ਚ ਪੜ੍ਹਦੇ ਆ, 2000 ਰੁਪਈਆ ਫੀਸ ਕੱਟ ਲੈਂਦੇ, ਫਿਰ ਭੈਣ 1000 ਦੇ ਕਰਕੇ, 1000 ਤਾਂ ਮੈਂ ਕਹਿੰਦਾ ਇੱਕ ਅੱਜ ਦੇ ਟਾਈਮ 'ਚ ਦੁੱਧ ਵੀ ਨਹੀਂ ਘਰ ਦਾ ਪੂਰਾ ਹੁੰਦਾ।
ਇੱਕ ਗਾਂ ਰੱਖੀ, ਉਹਨੂੰ ਪੱਠੇ 'ਚ ਪਾ ਦਈਦੇ, ਘਾਹ ਘੂ ਵੱਢ ਕੇ ਆਣ ਕੇ, ਤੇ ਉਹਦਾ ਦੁੱਧ 2 ਕਿੱਲੋ ਪਾਈਦਾ ਵਾ, ਉਹਦਾ ਸੌਦਾ ਲੈ ਆਈਦਾ।
ਹੋਰ ਤਾਂ ਖਰਚੇ ਹੋਣੇ। ਅੱਛਾ ਜੀ। 2 ਕਿਲੋ ਪਾਈ ਦਾ, ਬਸ ਉਹਦਾ ਸੌਦਾ ਚੱਲਦਾ।
ਹਾਂ, ਡੇਲੀ ਸੌਦਾ ਲੈ ਆਈਦਾ, ਜਿੱਦਾਂ ਦੁੱਧ ਪਾਉਣ ਗਏ ਉੱਥੋਂ ਹੀ ਦੁਕਾਨ।
ਤੇ ਫਿਰ ਖਰਚਾ ਪਾਣੀ ਕਿੱਥੋਂ ਚੱਲਦਾ ਬੱਚਿਆਂ ਦਾ, ਪੜ੍ਹਾਈ ਲਿਖਾਈ ਦਾ?
ਏਦਾਂ ਹੀ ਉਸ ਜੇ ਏਦਾਂ ਹੀ।
ਹੋਰ ਬੱਚਿਆਂ ਦੇ ਵੀ ਸ਼ੌਂਕ ਹੁੰਦੇ ਆ ਨਾ। ਤੁਸੀਂ ਸੋਚੋ ਕਿ ਜਿਹੜੇ ਇਹਨਾਂ ਦੇ ਭੈਣ ਦੇ ਬੱਚੇ, ਦੋ ਬੱਚੇ ਆ, ਇੱਕ 9 ਸਾਲ ਦਾ,
ਇੱਕ 14 ਸਾਲ ਦੀ ਬੇਟੀ।
ਇੱਕ 9 ਸਾਲ ਦਾ ਬੱਚਾ ਹਨਾ, ਦੋ ਬੱਚੇ ਆ, ਉਹਨਾਂ ਦੇ ਸ਼ੌਂਕ ਕੀ ਹੋਣੇ, ਕਿੱਦਾਂ ਉਹ ਹਰ ਬੱਚੇ ਦੇ ਸ਼ੌਂਕ ਹੁੰਦੇ ਆ ਯਾਰ। ਅਸੀਂ ਮਾਂ ਪਿਓ ਅੱਗੇ ਖੁਆਇਸ਼ਾਂ ਰੱਖਦੇ ਆ, ਉਹ ਬੱਚਿਆਂ ਦੀ ਵੀ ਖੁਆਇਸ਼ਾਂ ਹੋਣਗੀਆਂ। ਪਰ ਕਹਿੰਦੇ ਹੁੰਦੇ ਜਦੋਂ ਔਖੇ ਜਿਹੜੇ ਹਾਲਾਤਾਂ 'ਚੋਂ ਇਹ ਪਰਿਵਾਰ ਲੰਘ ਰਹੇ ਹੁੰਦੇ ਆ ਨਾ, ਉਹ ਬੱਚਿਆਂ ਦੀਆਂ ਖੁਆਇਸ਼ਾਂ ਵੀ ਉਦਾਂ ਦੀਆਂ ਹੋ ਜਾਂਦੀਆਂ। ਜਿਨ੍ਹਾਂ ਦੇ ਮਾਂ ਪਿਓ ਨੂੰ ਪਰਮਾਤਮਾ ਨੇ ਕਰੋੜਾਂ ਦਿੱਤਾ ਵਾ, ਉਹਨਾਂ ਦੀਆਂ ਖੁਆਇਸ਼ਾਂ ਵੀ ਫਿਰ ਮਹਿੰਗੇ ਗਿਫਟਾਂ ਵਾਲੀਆਂ, ਮਹਿੰਗੇ ਮੋਬਾਈਲਾਂ, ਸੂਟਾਂ ਵਾਲੀਆਂ ਹੁੰਦੀਆਂ। ਕਹਿ ਲਓ ਕਿ ਮਹਿੰਗੇ ਮਹਿੰਗੇ ਉਹਨਾਂ ਨੂੰ ਮੋਟਰਸਾਈਕਲ ਚਾਹੀਦੇ ਹੁੰਦੇ ਆ, ਮਹਿੰਗੇ ਮਹਿੰਗੇ ਸਰਪ੍ਰਾਈਜ਼ ਚਾਹੀਦੇ ਹੁੰਦੇ ਆ, ਉਹਨਾਂ ਦੀਆਂ ਖੁਆਇਸ਼ਾਂ ਉਦਾਂ ਦੀਆਂ ਹੁੰਦੀਆਂ। ਪਰ ਪਰਮਾਤਮਾ ਕਹਿੰਦੇ ਹੁੰਦੇ ਜਿੱਦਾਂ ਦੇ ਹਾਲਾਤ ਹੁੰਦੇ ਆ ਉਦਾਂ ਦਾ ਸਬਰ ਪਰਮਾਤਮਾ ਬੰਨ ਦਿੰਦਾ। ਔਰ ਜਿਹੜੇ ਇਸ ਭੈਣ ਦੇ ਬੱਚੇ ਹੋਣਗੇ ਜਾਂ ਇਦਾਂ ਦੇ ਪਰਿਵਾਰ ਆਪਣੇ ਕੋਲੇ ਆਉਂਦੇ ਆ, ਉਹਨਾਂ ਬੱਚਿਆਂ ਦੇ ਖੁਆਇਸ਼ਾਂ ਕੀ ਹੁੰਦੀਆਂ ਕਿ ਸਾਡਾ ਮਾਂ ਪਿਓ ਸਹੀ ਸਲਾਮਤ ਠੀਕ ਹੋ ਜੇ ਔਰ ਸਾਡੇ ਵਿੱਚ ਉਹ ਹੱਸਦਾ ਖੇਡਦਾ ਹਮੇਸ਼ਾ ਰਵੇ। ਇਹ ਭੈਣ ਦੇ ਬੱਚਿਆਂ ਦੀ ਕੀ ਖੁਆਇਸ਼ ਹੋਊਗੀ ਕਿ ਮੇਰੀ ਮਾਂ ਰੋਜ਼ ਦਰਦ ਨਾਲ ਤੜਫਦੀ ਆ, ਉਹ ਮੇਰੀ ਮਾਂ ਦਾ ਕੋਈ ਇਲਾਜ ਕਰਵਾ ਦੇਵੇ ਤੇ ਮੇਰੀ ਮਾਂ ਠੀਕ ਹੋ ਜੇ। ਸਾਡੇ ਲਈ ਇਹੀ ਸਭ ਤੋਂ ਵੱਡਾ ਗਿਫਟ ਆ, ਸਾਡੇ ਲਈ ਇਹੀ ਸਾਰਾ ਕੁਝ ਆ। ਉਹਨਾਂ ਬੱਚਿਆਂ ਦੀਆਂ ਖੁਆਇਸ਼ਾਂ ਹੁੰਦੀਆਂ ਬਈ। ਸਾਡਾ ਨੰਬਰ ਆ 9071390714, 90713 90714। ਕਿੰਨਾ ਕੁ ਦਰਦ ਹੁੰਦਾ ਭੈਣੇ?
ਬਹੁਤ ਹੁੰਦਾ।
ਫਿਰ ਇਲਾਜ ਕਿਉਂ ਨਹੀਂ, ਇੰਨਾ ਦਰਦ ਨਾਲ ਤੜਫਦੇ ਰਹੇ, ਪੈਸੇ ਜੋੜੇ ਨਹੀਂ?
ਬੱਚੇ ਤੁਹਾਨੂੰ ਪਤਾ, ਬੱਚੇ ਵੀ
ਕਿਸੇ ਅੱਗੇ ਅਰਜ਼ ਨਹੀਂ ਕੀਤੀ ਜਾਂ ਬੇਨਤੀ ਕੀਤੀ ਹੋਵੇ ਕਿ ਕੋਈ ਇਲਾਜ ਕਰਵਾ ਦੇਵੇ?
ਨਹੀਂ, ਤੁਹਾਡੀ ਵੀਡੀਓ ਵੇਖੀ, ਤੁਹਾਡੀ ਵੀਡੀਓ ਵੇਖੀ ਤੇ ਇੱਥੇ ਆ ਗਏ।
ਅੱਛਾ ਜੀ।
ਫਿਰ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਕਿ ਉੱਥੇ ਚੱਲ ਜਾਓ, ਇੱਥੇ ਅੰਮ੍ਰਿਤਸਰ।
ਤੁਸੀਂ ਦੇਖੋਗੇ ਤੁਹਾਨੂੰ ਇੱਕ ਸ਼ੇਅਰ ਵੀਡੀਓ ਕਰਨ ਬਾਰੇ ਕਿਉਂ ਕਹਿੰਦੇ ਹੁੰਦੇ ਆ ਕਿ ਭੈਣ ਕਿਸੇ ਨਾ ਕਿਸੇ ਭੈਣ ਭਰਾ ਨੇ ਵੀਡੀਓ ਸ਼ੇਅਰ ਕੀਤੀ ਹੋਣੀ ਆ, ਉਹ ਵੀਡੀਓ ਇਹ ਭੈਣ ਤੱਕ ਪਹੁੰਚੀ। ਔਰ ਸਰਹਾਲੀ ਤੋਂ ਕਿੰਨੀ ਉਮੀਦ ਨਾਲ, ਇੰਨੀ ਭੈਣੇ ਉਮੀਦ ਕੀ ਸੀ ਸ਼ਾਇਦ ਅਸੀਂ ਨਾ ਮਿਲਦੇ ਜਾਂ ਤੁਹਾਡੀ ਮਦਦ ਨਾ ਕਰ ਸਕਦੇ।
ਵੀਰੇ, ਜਦੋਂ ਵੀਡੀਓ ਵੇਖੀ ਨਾ ਤੇ ਉਹਦੇ ਵਿੱਚ ਕਹਿੰਦੇ ਕਿ ਉਹ ਜ਼ਰੂਰ ਵੀਰ ਜੀ ਕਰਦੇ ਹੈਲਪ, ਤੇ ਤੁਸੀਂ ਜਾਓ ਉੱਥੇ, ਤੇ ਫਿਰ ਮੈਂ ਆ
ਅੱਛਾ, ਤੁਸੀਂ ਸੋਚੋ ਯਾਰ, ਇਹ ਭੈਣ ਕਿੰਨੀਆਂ ਉਮੀਦਾਂ ਨਾਲ ਇੱਥੇ ਆ ਗਈ ਇੱਕ ਗੁਰੂ ਦੀ ਨਗਰੀ ਦੇ ਵਿੱਚ ਕਿ ਉੱਥੇ ਭਰਾ ਮੇਰਾ ਖੜਦਾ ਵਾ ਤੇ ਜ਼ਰੂਰ ਉਹ ਕੋਈ ਨਾ ਕੋਈ ਮਦਦ ਕਰ ਦੂ। ਇੱਥੇ ਮਰੀਜ਼ ਕਿੰਨੀਆਂ ਆਸਾਂ ਨਾਲ ਆਉਂਦੇ ਆ। ਅਸੀਂ ਵੀ ਬਾਈ ਸਾਰੀਆਂ ਕਈ ਵਾਰ ਉਮੀਦਾਂ ਦੇ ਖਰੇ ਨਹੀਂ ਉਤਰ ਪਾਉਂਦੇ ਹੁੰਦੇ, ਸਾਡੇ ਕੋਲੇ ਮਰੀਜ਼ ਬਹੁਤ ਜ਼ਿਆਦਾ ਹੁੰਦੇ ਆ। ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ, ਹੱਥ ਜੋੜ ਕੇ ਤੁਹਾਡੇ ਅੱਗੇ ਫਰਿਆਦ ਕਰਦਾ, ਆਪਣੇ ਲਈ ਨਹੀਂ ਇਹਨਾਂ ਮਰੀਜ਼ਾਂ ਲਈ। ਸਾਡੇ ਕੋਲੇ ਰੋਜ਼ ਦੇ 15, 20, 30 ਮਰੀਜ਼ ਹੁੰਦੇ ਆ, ਬਹੁਤ ਮਰੀਜ਼ ਸਾਡੇ ਕੋਲੇ ਆਪਣਾ ਇਲਾਜ ਕਰਵਾਉਣ ਆਉਂਦੇ ਆ। ਤਾਂ ਬੇਨਤੀ ਆ ਇੱਥੇ ਜ਼ਰੂਰ ਮਦਦ ਕਰਨ ਆਇਆ ਕਰੋ। ਜਿਹੜੇ ਮਦਦ ਕਰਨ ਆ ਸਕਦੇ ਹੋ ਮਦਦ ਕਰਨ ਆਓ, ਤੇ ਜਿਹੜੇ ਵੀਡੀਓ ਘਰੇ ਬੈਠੇ ਸ਼ੇਅਰ ਕਰ ਸਕਦੇ ਆ ਉਹ ਘਰ ਬੈਠੇ ਵੀਡੀਓ ਸ਼ੇਅਰ ਕਰ ਦਿਆ ਕਰੋ। ਇਹ ਇੰਨੀਆਂ ਕਿ ਸਾਡੀਆਂ ਬੇਨਤੀਆਂ। ਰੋਜ਼ ਸ਼ਾਮ ਨੂੰ ਅਸੀਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਜਿੰਨਾ ਟਾਈਮ ਸਾਡੇ ਕੋਲੇ ਮਰੀਜ਼ ਖੜੇ ਹੋਣ, ਔਰ ਮਰੀਜ਼ ਜਿੰਨਾ ਟਾਈਮ ਅਸੀਂ ਆਪਣਾ 8 ਵੀ ਵੱਜ ਜਾਂਦੇ, 9 ਵੀ ਵੱਜ ਜਾਂਦੇ, 10 ਵੀ ਕਈ ਵਾਰ ਸਾਨੂੰ ਵੱਜ ਜਾਂਦੇ ਆ। ਜਿੰਨਾ ਜਦੋਂ ਅਸੀਂ ਸਾਡਾ ਆਉਣ ਦਾ ਟਾਈਮ 7 ਵਜੇ ਦਾ, ਪਰ ਜਾਣ ਦਾ ਕੋਈ ਟਾਈਮ ਨਹੀਂ ਕਿ ਮਰੀਜ਼ ਜਿੰਨਾ ਟਾਈਮ ਖੜੇ ਆ, ਹਰ ਮਰੀਜ਼ ਦੇ ਹਾਲਾਤ ਸੁਣ ਕੇ ਉਹਦਾ ਕੀ ਬਿਮਾਰੀ ਆ, ਕਿੱਦਾਂ ਇਲਾਜ ਹੋਣਾ, ਮਰੀਜ਼ ਕਿੰਨਾ ਕੁ ਲੋੜਵੰਦ ਆ, ਉਹ ਸੁਣ ਕੇ ਫੇਰ ਘਰੇ ਜਾਣਾ, ਇਕੱਲੇ ਮਰੀਜ਼ ਦੀ ਗੱਲਬਾਤ ਸੁਣ ਕੇ।
ਤਾਂ ਬੇਨਤੀ ਆ ਬਈ, ਹੱਥ ਹੀ ਜੋੜ ਸਕਦੇ ਆ ਇਹਨਾਂ ਮਰੀਜ਼ਾਂ ਲਈ, ਆਪਦੇ ਲਈ ਨਹੀਂ। ਆਪ ਤਾਂ ਅਸੀਂ ਜਿਹੜੀ ਘਰੋਂ ਰੋਟੀ ਮੈਂ ਖਾ ਕੇ ਆਇਆ, ਜਾ ਕੇ ਵੀ ਖਾ ਲੈਣੀ ਹੈ, ਸਾਡੀ ਜ਼ਿੰਦਗੀ ਤਾਂ ਜਿਹੜੀ ਚੱਲਦੀ ਸੌਖੀ ਚੱਲੀ ਜਾਣੀ। ਪਰ ਅਸੀਂ ਇੱਥੇ ਕਿਹਦੇ ਲਈ ਖੜਦੇ? ਇਹਨਾਂ ਮਰੀਜ਼ਾਂ ਲਈ, ਕਿ ਸਾਡੇ ਜੇ ਬੋਲਣ ਨਾਲ, ਸਾਡੇ ਇੱਥੇ ਖੜਨ ਦੇ ਨਾਲ ਜੇ ਇਹਨਾਂ ਭੈਣ ਭਰਾਵਾਂ ਦਾ ਕੋਈ ਨਾ ਕੋਈ ਹੱਲ ਹੋ ਜੇ, ਤਾਂ ਉਹ ਪ੍ਰਮਾਤਮਾ ਦਾ ਨਾਮ ਲੈਣ ਤੋਂ ਘੱਟ ਨਹੀਂ। ਬੇਨਤੀ ਆ, ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਉਂਦੇ ਆ, ਜਰੂਰ ਇੱਥੇ ਆ ਕੇ ਮਰੀਜ਼ਾਂ ਦੇ ਕੋਲੇ ਖੜ ਕੇ ਇਹਨਾਂ ਦਾ ਕੋਈ ਨਾ ਕੋਈ ਹੱਲ ਕਰ ਜਿਆ ਕਰੋ, ਜਾਂ ਸਿਰਫ ਇਹਨਾਂ ਦੇ ਦੁੱਖ ਹੀ ਸੁਣ ਜਿਆ ਕਰੋ ਕਿ ਕਿਹੜੇ ਕਿਹੜੇ ਹਾਲਾਤਾਂ 'ਚੋਂ ਇਹ ਮਰੀਜ਼ ਲੰਘ ਰਹੇ ਆ। ਸ਼ਾਇਦ ਅਸੀਂ ਜਿਹੜੇ ਪ੍ਰਮਾਤਮਾ ਨਾਲ ਗਿਲੇ ਸ਼ਿਕਵੇ ਹੁੰਦੇ ਆ, ਜਿਹੜੇ ਆ ਸਾਨੂੰ, ਅਸੀਂ ਸੁੱਖ ਦੀ ਜ਼ਿੰਦਗੀ ਦੇ ਵਿੱਚ ਵੀ ਪ੍ਰਮਾਤਮਾ ਨਾਲ ਗਿਲੇ ਸ਼ਿਕਵੇ ਕਰਕੇ ਬਹਿ ਜਾਂਦੇ ਆ। ਪ੍ਰਮਾਤਮਾ ਨੇ ਸਾਨੂੰ ਬਹੁਤਾ ਦਿੱਤਾ ਹੁੰਦਾ, ਪਰ ਕਈ ਵਾਰ ਇੱਕ ਅੱਧੀ ਚੀਜ਼ ਨਹੀਂ ਮਿਲਦੀ, ਉਹਦੇ ਨਾਲ ਕਰਕੇ ਅਸੀਂ ਪ੍ਰਮਾਤਮਾ ਨਾਲ ਗਿਲੇ ਸ਼ਿਕਵੇ ਕਰ ਲੈਂਦੇ ਆ ਕਿ ਰੱਬਾ ਸਾਡੀ ਜ਼ਿੰਦਗੀ ਤਾਂ ਔਖੀ ਬਹੁਤ ਆ। ਆਪਣੀ ਜ਼ਿੰਦਗੀ ਨੂੰ ਸ਼ਾਇਦ ਤੁਹਾਨੂੰ ਸੰਤੁਸ਼ਟੀ ਜ਼ਿੰਦਗੀ ਦੇ ਵਿੱਚ ਆ ਜੇ, ਇਹਨਾਂ ਮਰੀਜ਼ਾਂ ਦੇ ਵੱਲ ਦੇਖ ਕੇ, ਇਹਨਾਂ ਮਰੀਜ਼ਾਂ ਦੇ ਹਾਲਾਤ ਦੇਖ ਕੇ ਤੁਹਾਨੂੰ ਵੀ ਪਤਾ ਲੱਗ ਜੇ ਕਿ ਜ਼ਿੰਦਗੀ ਦੇ ਵਿੱਚ ਅੱਜ ਦੇ ਟਾਈਮ 'ਚ ਜਿਹੜੇ ਘਰੇ ਬਿਮਾਰੀ ਨਹੀਂ ਗੀ, ਉਹ ਪਰਿਵਾਰ ਸਭ ਤੋਂ ਅਮੀਰ ਪਰਿਵਾਰ ਆ। ਤੁਸੀਂ ਚਾਰ ਪੈਸੇ ਘੱਟ ਕਮਾ ਲਓ, ਸਰ ਜੂਗਾ, ਪਰ ਜੇ ਤੁਹਾਡੇ ਘਰੇ ਕੋਈ ਬਿਮਾਰੀ ਨਹੀਂ ਨਾ, ਸਭ ਤੋਂ ਵੱਧ ਅਮੀਰ ਤੁਸੀਂ ਆ। ਮੈਂ ਕਹਿੰਦਾ ਬਾਈ ਜੀ, ਲੱਖਾਂ ਲੱਖਾਂ ਰੁਪਈਆ ਮਹੀਨੇ ਦਾ ਕਮਾਉਣ ਵਾਲੇ ਵੀ ਨਾ, ਜਦੋਂ ਘਰੇ ਬਿਮਾਰੀ ਵੜ ਜਾਂਦੀ ਆ ਤਾਂ ਬੈਂਕ ਅਕਾਊਂਟ ਹਸਪੀਟਲਾਂ ਵਾਲੇ 10 ਦਿਨਾਂ 'ਚ ਵਿਹਲੇ ਕਰਾ ਦਿੰਦੇ ਆ। ਤੇ ਸ਼ੁਕਰ ਕਰਿਆ ਕਰੋ ਪ੍ਰਮਾਤਮਾ ਦਾ, ਜੇ ਉਹਨੇ ਤੰਦਰੁਸਤੀ ਦਿੱਤੀ ਆ ਤਾਂ ਉਹਦਾ ਸ਼ੁਕਰਾਨਾ ਕਰ ਲਿਆ ਕਰੋ। ਜੇ ਪ੍ਰਮਾਤਮਾ ਨੇ ਕੁਝ ਕੁ ਲੋੜਾਂ ਪ੍ਰਮਾਤਮਾ ਜਦੋਂ ਪੂਰੀਆਂ ਕਰ ਦਿੰਦਾ ਹੁੰਦਾ ਨਾ, ਉਦੋਂ ਪ੍ਰਮਾਤਮਾ ਦਾ ਧੰਨਵਾਦ ਕਰ ਲੈਣਾ ਚਾਹੀਦਾ, ਕਿਉਂਕਿ ਜਿਹੜੀਆਂ ਖੁਆਇਸ਼ਾਂ ਇਹ ਤਾਂ ਸਾਰੀ ਜ਼ਿੰਦਗੀ ਪੂਰੀਆਂ ਨਹੀਂ ਹੁੰਦੀਆਂ ਬਈ, ਇਹ ਤਾਂ ਰਾਜਿਆਂ ਮਹਾਰਾਜਿਆਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ। ਤੇ ਜਿਹੜੀਆਂ ਲੋੜਾਂ ਹੀ ਪੂਰੀਆਂ ਹੁੰਦੀਆਂ ਰਹਿਣ ਅੱਜ ਦੇ ਟਾਈਮ 'ਚ, ਉਹ ਹੀ ਬਹੁਤ ਵੱਡੀ ਚੀਜ਼ ਆ। ਤਾਂ ਅਸੀਂ ਰੋਜ਼ ਸ਼ਾਮ ਨੂੰ ਇੱਥੇ 7 ਵਜੇ ਮਿਲਦੇ ਆ, ਸਾਡੇ ਕੋਲੇ ਬਹੁਤ ਮਰੀਜ਼ ਹੁੰਦੇ ਯਾਰ। ਅੱਜ ਇਹ ਭੈਣ ਵੀ ਕਿਹੜੀ ਆਸ 'ਚ ਆਈ ਆ, ਇਹਨੂੰ ਕਿੰਨੀ ਉਮੀਦ ਹੋਊਗੀ ਯਾਰ, ਇੱਥੋਂ ਦੀ ਕਿੰਨੀ ਸੰਗਤ ਲੰਘਦੀ ਆ। ਮੈਂ ਬੇਨਤੀ ਕਰੂੰਗਾ, ਇੱਥੇ ਖੜ ਕੇ ਯਾਰ ਇਹਨਾਂ ਦੇ ਦੁੱਖ ਸੁਣ ਲਿਆ ਕਰੋ। ਹੋ ਸਕਦਾ ਕਿ ਸਾਡੇ ਤੇ ਵੀ ਕਈ ਵਾਰ ਔਖਾ ਟਾਈਮ ਆਉਣਾ ਹੁੰਦਾ ਔਰ ਉਦੋਂ ਕੋਈ ਨਾ ਕੋਈ ਸਾਡੇ ਨਾਲ ਵੀ ਖੜ ਜੂਗਾ। ਜੇ ਅੱਜ ਅਸੀਂ ਕਿਸੇ ਦੇ ਨਾਲ ਔਖੇ ਟਾਈਮ 'ਚ ਖੜੇ ਨਹੀਂ, ਤਾਂ ਭੁੱਲ ਜਾਓ ਕੋਈ ਔਖੇ ਟਾਈਮ ਤੇ ਜਦੋਂ ਸਾਡੇ ਤੇ ਆਉਣਾ, ਕੋਈ ਸਾਡੇ ਨਾਲ ਵੀ ਖੜੂਗਾ। ਉਦੋਂ ਫਿਰ ਅਸੀਂ ਬਹੁਤ ਚੀਕਾਂ ਮਾਰਦੇ ਹੁੰਦੇ ਕਿ ਦੁਨੀਆ ਸਾਥ ਨਹੀਂ ਦਿੰਦੀ, ਕਲਯੁਗ ਆ ਗਿਆ, ਅੱਜ ਕੱਲ੍ਹ ਕੋਈ ਕਿਸੇ ਨੂੰ ਪਿਆਰ ਹੀ ਨਹੀਂ ਕਰਦਾ, ਕੋਈ ਕਿਸੇ ਨਾਲ ਖੜਦਾ ਨਹੀਂ। ਕਦੇ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ, ਅਸੀਂ ਕਿਸੇ ਦੇ ਨਾਲ ਖੜੇ ਆ? ਜਦੋਂ ਆਪਣੇ ਤੇ ਪੈਂਦੀ ਆ ਨਾ, ਉਦੋਂ ਹੀ ਪਤਾ ਲੱਗਦਾ। ਜਦੋਂ ਆਪਣੇ ਪਰਿਵਾਰ ਤੇ ਅੱਜ ਸਾਡਾ ਕੋਈ ਬੱਚਾ ਇੱਥੇ ਬਿਮਾਰ ਪਿਆ ਹੋਵੇ, ਅਸੀਂ ਕਰਜ਼ੇ ਚੱਕ ਕੇ ਵੀ ਬੱਚੇ ਨੂੰ ਬਚਾਉਣ ਲਈ ਕੋਸ਼ਿਸ਼ ਕਰਾਂਗੇ, ਪਰ ਜਦੋਂ ਕਿਸੇ ਦਾ ਬੱਚਾ ਬਿਮਾਰ ਹੋਵੇ, ਉਦੋਂ ਵੀ ਸੋਚ ਲਿਆ ਕਰੋ ਕਿ ਉਹ ਸਾਡਾ ਹੀ ਆ। ਮੈਂ ਨਹੀਂ ਕਹਿੰਦਾ ਉਹਦੇ ਲਈ ਵੀ ਆਪਣਾ ਘਰ ਵੇਚ ਦਿਓ, ਪਰ 500, 1000 ਦੇਣ ਨਾਲ ਤਾਂ ਯਾਰ ਕਿਸੇ ਦੀ ਜੀ ਜਾਨ ਬਚਦੀ ਆ ਤੇ ਬਚਾ ਲੈਣੀ ਚਾਹੀਦੀ ਹੁੰਦੀ ਆ। ਕੱਲ੍ਹ ਨੂੰ ਵੀ ਇਹ ਭੈਣ ਸਾਡੇ ਕੋਲੇ, ਭੈਣ ਦਾ ਤਾਂ ਚਲੋ ਹੁਣ ਪੈਸੇ ਵੱਲੋਂ ਇਹ ਭੈਣ ਦਾ ਇਲਾਜ ਨਹੀਂ ਰਹੂਗਾ, ਤੇ ਜੇ ਹੋਰ ਵੀ ਕੋਈ ਮਰੀਜ਼ ਹੈਗਾ ਆਪਣੇ ਘਰਾਂ 'ਚ, ਤੁਹਾਡੇ ਆਸ-ਪਾਸ ਆਂਢ ਗੁਆਂਢ 'ਚ ਬੈਠਾ ਵਾ, ਜਿਹੜਾ ਪੈਸੇ ਕਰਕੇ ਆਪਣਾ ਇਲਾਜ ਨਹੀਂ ਕਰਵਾ ਰਿਹਾ, ਤੇ ਉਹ ਸਾਡੇ ਤੱਕ ਜ਼ਰੂਰ ਪਹੁੰਚਦਾ ਕਰੋ। ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਆ ਤਾਂ ਵੀ ਇੱਥੇ ਆ ਕੇ ਸਾਨੂੰ ਮਿਲੋ। ਅਸੀਂ ਰੋਜ਼ ਸ਼ਾਮ ਨੂੰ ਮਿਲਦੇ ਆ। ਜਲਿਆਂ ਵਾਲੇ ਬਾਗ ਕੋਲੇ ਸੁਖਦਰਸ਼ਨ ਡੇਅਰੀ ਬਣੀ ਹੈ, ਸੁਖਦਰਸ਼ਨ ਡੇਅਰੀ ਦੇ ਕੋਲੇ ਪੋਸਟ ਆਫਿਸ ਆ, ਉਹਦੇ ਅੱਗੇ ਅਸੀਂ ਰੋਜ਼ ਸ਼ਾਮ ਨੂੰ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।